ਤੁਹਾਨੂੰ ਪਤਾ ਆ ਸਾਢੇ ਚਾਰ ਸੌ ਸਾਲਾ ਮਨਾਇਆ ਜਾ ਰਿਹਾ ਸੰਗਤਾਂ ਵੱਲੋਂ। ਵੇਖੋ ਜੀ, ਆਪਾਂ ਨੂੰ ਦਿੱਤਾ ਸੀ ਮਹਾਰਾਜ ਨੇ ਲੰਗਰ ਪ੍ਰਸ਼ਾਦਾ, ਆਮ ਦਾਲ ਤੇ ਪ੍ਰਸ਼ਾਦਾ, ਦਾਲ ਪ੍ਰਸ਼ਾਦਾ ਤੇ ਠੰਡਾ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਵੀ ਰੁੱਖੀ ਮਿੱਸੀ ਖਾ ਕੇ ਤੇ ਆਪਾਂ ਠੰਡਾ ਪਾਣੀ ਪੀਣਾ ਨਲ ਦਾ। ਤੇ ਆਮ ਆਪਾਂ ਲੰਗਰਾਂ ਵਿੱਚ ਵੇਖਿਆ ਪਹਿਲਾਂ ਇਹ ਮਰਿਆਦਾ ਚੱਲਦੀ ਰਹੀ ਆ, ਤੇ ਅੱਜ ਸਾਡੇ ਲੋਕਾਂ ਨੇ ਪਤਾ ਕੀ ਕਰ ਦਿੱਤਾ? ਅੱਜ ਲੋਕਾਂ ਨੇ, ਘੜੰਮ ਚੌਧਰੀਆਂ ਨੇ ਲੰਗਰ ਲਾ ਲਾ ਕੇ ਉਹਨੂੰ ਲੀਵਰ ਫੈਟੀ ਦਾ ਦੇ ਦਿੱਤਾ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਫੌਜ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਸਾਧ ਸੰਗਤ ਜੀ, ਆਜੋ ਮੈਂ ਤੁਹਾਡੇ ਨਾਲ ਨਾ ਪੰਜ ਸੱਤ ਮਿੰਟ ਗੱਲਬਾਤ ਕਰਨੀ ਆ, ਬਚਨ ਪੰਜ ਸੱਤ ਕਰਨੇ ਤੁਹਾਡੇ ਨਾਲ ਮਿੰਟ। ਤੁਹਾਨੂੰ ਪਤਾ ਆ ਸਾਢੇ ਚਾਰ ਸੌ ਸਾਲਾ ਮਨਾਇਆ ਜਾ ਰਿਹਾ ਸੰਗਤਾਂ ਵੱਲੋਂ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਦਿਨ ਇਸ ਸੰਸਾਰ ਤੋਂ ਸੱਚਖੰਡ ਨੂੰ ਗਮਨ ਕਰ ਗਏ, ਸੱਚਖੰਡ ਨੂੰ ਚਲ ਗਏ ਸੀ। ਆਪਣਾ ਸਰੀਰ ਜਿਹੜਾ ਰੂਪੀ ਚੋਲਾ ਜਾਂ ਛੱਡ ਕੇ ਸੱਚਖੰਡ ਨੂੰ ਚਲ ਗਏ ਸੀ। ਸਰਗੁਣ ਤੋਂ ਨਿਰਗੁਣ ਰੂਪ ਫਿਰ ਹੋ ਗਏ, ਨਿਰਗੁਣ ਤੋਂ ਸਰਗੁਣ, ਇਹ ਪਰੰਪਰਾ ਚੱਲਦੀ ਆ ਰਹੀ ਆ। ਵੇਖੋ ਜੀ, ਆਪਾਂ ਨੂੰ ਦਿੱਤਾ ਸੀ ਮਹਾਰਾਜ ਨੇ ਲੰਗਰ ਪ੍ਰਸ਼ਾਦਾ, ਆਮ ਦਾਲ ਤੇ ਪ੍ਰਸ਼ਾਦਾ, ਦਾਲ ਪ੍ਰਸ਼ਾਦਾ ਤੇ ਠੰਡਾ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਵੀ ਰੁੱਖੀ ਮਿੱਸੀ ਖਾ ਕੇ ਤੇ ਆਪਾਂ ਠੰਡਾ ਪਾਣੀ ਪੀਣਾ ਨਲ ਦਾ। ਤੇ ਆਮ ਆਪਾਂ ਲੰਗਰਾਂ ਵਿੱਚ ਵੇਖਿਆ ਪਹਿਲਾਂ ਇਹ ਮਰਿਆਦਾ ਚੱਲਦੀ ਰਹੀ ਆ, ਤੇ ਅੱਜ ਸਾਡੇ ਲੋਕਾਂ ਨੇ ਪਤਾ ਕੀ ਕਰ ਦਿੱਤਾ? ਅੱਜ ਲੋਕਾਂ ਨੇ, ਘੜੰਮ ਚੌਧਰੀਆਂ ਨੇ ਲੰਗਰ ਲਾ ਲਾ ਕੇ ਉਹਨੂੰ ਲੀਵਰ ਫੈਟੀ ਦਾ ਦੇ ਦਿੱਤਾ ਨਾਂ। ਲੀਵਰ ਫੈਟੀ ਦੇ ਨਾਲ ਲੋਕ ਨੱਬੇ ਪਰਸੈਂਟ ਲੋਕ ਜੂਝ ਰਹੇ ਨੇ। ਮੈਂ ਲੰਗਰਾਂ ਦਾ ਕੋਈ ਵਿਰੋਧ ਨਹੀਂ ਕਰਦਾ, ਮੈਂ ਪਹਿਲਾਂ ਵੀਡੀਓ ਦੇ ਵਿੱਚ ਕਹਿ ਦਿੱਤਾ ਵੀ ਲੰਗਰ ਲਾਓ ਜੀ ਸਦਕੇ ਲਾਓ, ਪਰ ਲੰਗਰ ਸਾਦਾ ਲਾਓ ਜਿਹੜਾ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ। ਅੱਜ ਸਾਡੇ ਗੁਰੂ ਘਰਾਂ ਦੇ ਵਿੱਚ ਆਰ ਐਸ ਐਸ ਵੜ ਗਈ ਆ, ਤੇ ਆਰ ਐਸ ਐਸ ਸਾਡੇ ਨੌਜਵਾਨਾਂ ਦਾ ਸੱਤਿਆਨਾਸ਼ ਕਰ ਰਹੀ ਆ। ਉਹ ਐਂ ਕਰ ਰਹੀ ਆ ਵੀ ਆਪਾਂ ਤੁਹਾਨੂੰ ਦੱਸਦੇ ਆ, ਜਿਹਨੂੰ ਚੰਗੀ ਲੱਗੀ ਮੇਰੀ ਗੱਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹਦੇ ਨਾਲ ਭਲਾ ਆ। ਜੇਕਰ ਗੁਰੂ ਦਾ ਸਿੰਘ ਕੋਈ ਖਾਲਸਾ ਹੱਕ ਸੱਚ ਦੀ ਗੱਲ ਕਰ ਰਿਹਾ ਤੇ ਸਾਨੂੰ ਗੁਰੂ ਦਾ ਹੁਕਮ ਆ ਵੀ ਅਸੀਂ ਸੱਚ ਬੋਲੀਏ, ਕਿਉਂਕਿ ਅਸੀਂ ਗੁਰੂ ਦੇ ਪੁੱਤਰ ਆ, ਸੱਚ ਬੋਲਣ ਦਾ ਸਾਡਾ ਫਰਜ਼ ਆ। ਸਾਨੂੰ ਗੁਰੂ ਨੇ ਕਿਹਾ ਵੀ ਤੁਸੀਂ ਸੱਚ ਬੋਲੋ। ਬੋਲਣ ਦੇ ਨਾਲ ਬੜਾ ਫਰਕ ਪੈਂਦਾ ਆ। ਜਿਹੜਾ ਇਹ ਖੱਟੀਆਂ ਤਲੀਆਂ ਚੀਜ਼ਾਂ ਖਾਣ ਦੇ ਨਾਲ ਲੀਵਰ ਦੇ ਵਿੱਚ ਜਿਹੜੀ ਇੱਕ ਜਗ੍ਹਾ ਹੁੰਦੀ ਆ, ਉੱਥੇ ਫੈਟ ਜਮ੍ਹਾਂ ਹੁੰਦੀ ਆ ਤੇ ਉਸ ਦੇ ਨਾਲ ਲੀਵਰ ਫੈਟੀ ਹੁੰਦੀ ਆ। ਲੀਵਰ ਫੈਟੀ ਇੱਕ ਇੱਦਾਂ ਦੀ ਭਿਆਨਕ ਬਿਮਾਰੀ ਆ, ਜਿਸ ਤੋਂ ਜਿਸ ਤੋਂ ਲੀਵਰ ਫੈਟੀ ਜ਼ਿਆਦਾ ਰਹਿੰਦੀ ਆ ਨਾ, ਉਸ ਤੋਂ ਬਾਅਦ ਉਹਨੂੰ ਸ਼ੂਗਰ ਦਾ, ਡਾਇਬਟੀਜ਼ ਦਾ ਰੋਗ ਜਿਹੜਾ ਉਹਨੂੰ ਫੜ ਲੈਂਦਾ ਬੰਦੇ ਨੂੰ। ਲੀਵਰ ਫੈਟੀ ਜ਼ਿਆਦਾ ਹੋਣ ਦੇ ਕਾਰਨ ਅੱਜ ਕੱਲ੍ਹ ਨੱਬੇ ਪਰਸੈਂਟ ਲੋਕ ਜਿਹੜੇ ਲੀਵਰ ਫੈਟੀ ਦੇ ਨਾਲ ਜੂਝ ਰਹੇ ਨੇ। ਬਰਗਰ, ਪੀਜੇ, ਟਿੱਕੀਆਂ, ਸਮੋਸੇ, ਫਾਸਟ ਫੂਡ ਤੇ ਆਹ ਜਿਹੜੀਆਂ ਪੈਪਸੀਆਂ, ਠੰਡੇ, ਆਹ ਜਿਹੜੇ ਠੰਡੇ ਪਿਆਉਣ ਡੇ ਆ, ਇਹ ਜਿਹੜੇ ਠੰਡੇ ਪਿਆ ਪਿਆ ਕੇ ਕੋਕਾ ਕੋਲਾ, ਲਿਮਕਾ ਤੇ ਇੱਦਾਂ ਦੀਆਂ ਚੀਜ਼ਾਂ ਪਿਆ ਪਿਆ ਕੇ ਤੇ ਇਹ ਜਿਹੜੇ ਸਾਡੇ ਨੌਜਵਾਨ ਆ, ਇਹਨਾਂ ਨੂੰ ਨਪੁੰਸਕ ਬਣਾਇਆ ਜਾ ਰਿਹਾ, ਨਪੁੰਸਕ। ਜਦੋਂ ਆਪਾਂ ਇਹਨੂੰ ਕੋਕਾ ਕੋਲਾ ਨੂੰ ਪੀਂਦੇ ਆ ਨਾ, ਜਿਹੜਾ ਆਪਣਾ ਜਿਸ ਤੋਂ ਕੋਈ ਆਪਣੀ ਨੌਜਵਾਨੀ ਆਪਣੀ ਜਿਹੜੀ ਆ, ਜਿਹੜੇ ਨੌਜਵਾਨ ਆਪਣੇ ਵੀਰਾਂ ਦੇ ਭਰਾਵਾਂ ਦੇ ਸਪਰਮ ਨੇ, ਉਹ ਇਸ ਨੂੰ ਖਤਮ ਕਰਦੇ ਨੇ, ਲੀਵਰ ਫੈਟੀ ਕਰਦੇ ਨੇ ਤੇ ਜਿਹੜੇ ਸਪਰਮ ਨੇ ਉਹਨੂੰ ਪਤਲਾ ਕਰ ਦਿੰਦੇ। ਪਤਲਾ ਕਰਕੇ ਉਹ ਬੱਚਾ ਪੈਦਾ ਕਰਨ ਦੀ ਉਹਦੇ ਵਿੱਚ ਸਮਰੱਥਾ ਨਹੀਂ ਰਹਿੰਦੀ। ਇਹ ਇੱਕ ਐਡਾ ਮਾੜਾ, ਤੇ ਇਹ ਗੁਰੂ ਘਰਾਂ ਦੇ ਲੰਗਰਾਂ ਨੂੰ ਵੇਖੋ ਅੱਜ ਕਿੱਥੋਂ ਤੋਂ ਕਿੱਥੇ ਤੱਕ ਲੈ ਗਏ ਨੇ। ਆਰ ਐਸ ਐਸ ਦੀਆਂ ਚਾਲਾਂ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ। ਲੰਗਰ ਮੈਂ ਕਿਹਾ ਲਾਓ, ਜੇ ਜੀ ਸਦਕੇ ਲਾਓ। ਯਾਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ, ਚੌਦਾਂ ਕਰੋੜ ਦਾ ਲੰਗਰ ਤਾਂ ਮੈਂ ਸੁਣਿਆ ਸੀ ਪਰਸੋਂ ਦੀ ਪਰਸੋਂ ਚੌਥ ਦੀ ਗੱਲ ਸੀ, ਚੌਦਾਂ ਕਰੋੜ ਤੱਕ ਕਹਿੰਦੇ ਲੰਗਰ ਪਹੁੰਚ ਗਿਆ ਹੈ ਮਹਾਰਾਜ ਦਾ। ਪਰ ਅੱਜ ਤੱਕ ਜੇ ਕਰੀਏ ਗੱਲ ਤੇ ਅੱਜ ਮੇਰੇ ਹਿਸਾਬ ਨਾਲ ਉਹ ਤੋਂ ਡਬਲ ਹੋ ਗਿਆ ਹੋਊਗਾ। ਤੀਹ ਕਰੋੜ ਦਾ ਲੰਗਰ ਅਸੀਂ ਬਰਗਰ, ਪੀਜੇ, ਟਿੱਕੀਆਂ ਤੇ ਸਮੋਸਿਆਂ ਦਾ ਤੇ ਠੰਡਿਆਂ ਦਾ, ਕੋਕਾਂ ਦਾ ਲਾ ਦਿੱਤਾ। ਜੇਕਰ ਅਸੀਂ ਚੰਗੇ ਹੁੰਦੇ, ਜੇਕਰ ਆਪਾਂ ਸਿੱਖ ਚੰਗੀ ਸੋਚ ਵਰਤਦੇ ਤੇ ਅੱਜ ਸਾਡੀ ਸ਼੍ਰੀ ਗੋਇੰਦਵਾਲ ਦੀ ਧਰਤੀ ਦੇ ਉੱਤੇ, ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਵੀਹਾਂ ਕਿੱਲਿਆਂ ਦਾ ਪਲਾਟ ਲੈ ਕੇ ਉਹਨੂੰ ਆਲੇ ਦੁਆਲੇ ਕੰਧਾਂ ਕਰਕੇ ਤੇ ਉੱਥੇ ਗਰੀਬਾਂ ਵਾਸਤੇ, ਹਿੰਦੂਆਂ ਵਾਸਤੇ, ਸਿੱਖਾਂ ਵਾਸਤੇ, ਮੁਸਲਮਾਨਾਂ ਵਾਸਤੇ ਇੱਕ ਹਸਪਤਾਲ ਵੱਡੇ ਦੀ ਨੀਂਹ ਰੱਖਦੇ ਤੇ ਉੱਤੇ ਆਪਣਾ ਨੀਂਹ ਰੱਖ ਕੇ ਤੇ ਉੱਥੇ ਆਪਾਂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਂ ਦੇ ਉੱਤੇ ਹਸਪਤਾਲ ਖੋਲ੍ਹਿਆ ਜਾਂਦਾ ਤਾਂ ਸਾਡੀ ਸਿੱਖ ਕੌਮ ਦਾ ਕਿੰਨਾ ਭਲਾ ਹੋਣਾ, ਸਿੱਖ ਪੰਥ ਦਾ ਕਿੰਨਾ ਭਲਾ ਹੋਣਾ ਸੀ। ਹੁਣ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਕੀ ਫਾਇਦਾ ਹੋਇਆ? ਅੱਜ ਲੋਕਾਂ ਨੇ ਠੰਡੇ ਪੀ ਲਏ, ਅੱਜ ਲੋਕਾਂ ਨੇ ਬਰਗਰ ਖਾ ਲਏ ਆ, ਅੱਜ ਲੋਕਾਂ ਨੇ ਲੋਕਾਂ ਟਿੱਕੀਆਂ ਖਾ ਲਈਆਂ, ਘੜੀ ਦੀ ਘੜੀ ਮਜ਼ਾ ਲੈ ਲਿਆ, ਤੇ ਕੱਲ੍ਹ ਨੂੰ ਕੱਲ੍ਹ ਨੂੰ ਕੀ ਬਣਨਾ? ਗੋਹਾ। ਬਸ ਇੱਥੋਂ ਤੱਕ ਹੀ ਹੈ ਨਾ ਕੰਮ। ਤੇ ਜੇਕਰ ਅੱਜ ਹਸਪਤਾਲ ਕੇ ਗਰੀਬਾਂ ਵਾਸਤੇ ਬਣਿਆ ਹੁੰਦਾ, ਜਿਸੇ ਜਿੱਥੇ ਕੋਈ ਬੜੇ ਬੜੇ ਵਧੀਆ ਡਾਕਟਰ ਸੇਵਾਵਾਂ ਨਿਭਾਉਂਦੇ, ਬੜੇ ਬੜੇ ਤਗੜੇ ਸਾਡੇ ਪੰਥ ਦੇ ਵਿੱਚ ਕੋਈ ਸੇਵਾਵਾਂ ਕਰਦੇ, ਤੇ ਸਾਨੂੰ ਬੜਾ ਸੋਹਣਾ ਲੱਗਣਾ, ਸਾਨੂੰ ਬੜਾ ਚੰਗਾ ਲੱਗਣਾ ਸੀ। ਹੁਣ ਤੁਸੀਂ ਲੋਕਾਂ ਨੂੰ ਜਲੇਬੀਆਂ ਖਵਾ ਖਵਾ ਕੇ ਕੀ ਦਿਖਾਉਣ ਡਏ ਆ ਵੀ ਸਾਡਾ ਗੁਰੂ, ਉਹ ਤੁਹਾਨੂੰ ਤਾਂ ਸਗੋਂ ਇਹ ਚੀਜ਼ ਦੇ ਉੱਤੇ ਅਫਸੋਸ ਹੋਣਾ ਚਾਹੀਦਾ ਹੈ ਵੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਧਰਤੀ ਤੋਂ ਗਮਨ ਹੋਏ ਨੇ ਅੱਜ ਦੇ ਦਿਨ। ਸਾਡੇ ਸਾਨੂੰ ਗੁਰੂ ਇਸ ਦਿਨ ਅੱਜ ਦੇ ਦਿਨ ਵਿਛੋੜਾ ਦੇ ਗਏ ਸੀ ਤੇ ਤੁਸੀਂ ਖੁਸ਼ੀਆਂ ਮਨਾਉਣ ਡਏ ਆ ਵੀ ਸਾਡੇ ਕੋਲ ਮਹਾਂਪੁਰਸ਼ ਜਿਹੜੇ ਆਏ ਸੀ ਇਹ ਧਰਤੀ ਤੋਂ ਚਲ ਗਏ ਆ ਤੇ ਅਸੀਂ ਬੜੇ ਖੁਸ਼ ਆ ਜੀ, ਇੱਦਾਂ ਦੇ ਹੋਣਾ ਚਾਹੀਦਾ, ਰੋਜ਼ ਕੰਮ ਆਉਣਾ ਚਾਹੀਦਾ। ਹੱਦ ਹੋ ਗਈ ਯਾਰ। ਆਰ ਐਸ ਐਸ ਪਹਿਲਾਂ ਕਹਿੰਦੇ ਗੁਰਦੁਆਰਿਆਂ ਦੇ ਬਾਹਰ ਫਿਰਨ ਡਈ ਆ, ਅੱਜ ਗੁਰਦੁਆਰਿਆਂ ਦੇ ਵਿੱਚ ਤੁਹਾਨੂੰ ਲੰਗਰ ਖਵਾ ਖਵਾ ਕੇ ਐਦਾਂ ਦੇ, ਤੁਹਾਨੂੰ ਪੀਜ਼ੇ ਖਵਾ ਖਾ ਕੇ, ਤੁਹਾਨੂੰ ਬਰਗਰ ਖਵਾ ਖਵਾ ਕੇ, ਤੁਹਾਨੂੰ ਠੰਡੇ ਕੋਕ ਪਿਆ ਪਿਆ ਕੇ ਤੁਹਾਡੀ ਨਸਲ ਕੁਸ਼ੀ ਨਾ ਕਰਨਗੇ ਕੁਝ ਦਿਨਾਂ ਤੱਕ ਤਾਂ ਤੁਸੀਂ ਦੇਖ ਲਿਓ। ਹਰੇਕ ਥਾਂ 'ਤੇ ਤੁਹਾਨੂੰ ਬਰਗਰ ਖਵਾਉਣਗੇ, ਹਰੇਕ ਥਾਂ 'ਤੇ ਤੁਹਾਨੂੰ ਪੀਜ਼ੇ ਖਵਾਉਣਗੇ। ਹੁਣ ਵੇਖੋ ਬਰਗਰ ਜਿਹੜੇ ਬਣਦੇ ਨੇ, ਜਿਹੜੇ ਨਿਊਡਲ ਬਣਦੇ ਨੇ, ਜਿਹੜੇ ਪੀਜ਼ੇ ਬਣਾਉਣ ਡਏ ਨੇ, ਉਹ ਕੌਣ ਬਣਾਉਣ ਡਏ ਨੇ? ਭਈਏ ਬਣਾਉਣ ਡਏ ਨੇ, ਭਈਏ ਬੈਠੇ ਨੇ, ਭਈਏ ਭਈਏ ਜਿਹੜੇ ਤਮਾਕੂ ਖਾਂਦੇ ਨੇ, ਪਾਨਾ ਖਾਂਦੇ ਨੇ, ਬੀੜੀਆਂ ਪੀਂਦੇ ਨੇ, ਗਧੀਆਂ ਚੁੰਘਦੇ ਨੇ, ਗੁਟਕੇ ਖਾਂਦੇ ਨੇ, ਉਹ ਭਈਏ ਬਰਗਰ ਤੁਹਾਨੂੰ ਅੰਮ੍ਰਿਤਧਾਰੀ ਸਿੰਘਾਂ ਨੂੰ, ਅੰਮ੍ਰਿਤਧਾਰੀ ਸਿੰਘਣੀਆਂ ਨੂੰ, ਅੰਮ੍ਰਿਤਧਾਰੀ ਬੱਚੇ ਬੱਚੀਆਂ ਨੂੰ ਖਵਾਉਣ ਡਏ ਨੇ, ਆਹ ਖਾਓ। ਤੇ ਆਹ ਤੁਸੀਂ ਗੁਰੂ ਘਰ ਜਾ ਕੇ ਮਰਿਆਦਾ, ਆਹ ਤੁਸੀਂ ਗੁਰੂ ਘਰ ਦੇ ਲੰਗਰ ਲਾ ਕੇ ਤੇ ਆਪਣੇ ਆਪ ਦਾ ਮਾਣ ਪ੍ਰਾਪਤ ਕਰਨ ਡੇ ਵੀ ਆਪਣੇ ਆਪ ਦਾ ਸਿਰ ਉੱਚਾ ਕਰਨ ਡੇ। ਸਾਨੂੰ ਅਫਸੋਸ ਨਹੀਂ ਗਾ, ਸਾਨੂੰ ਬਹੁਤ ਜ਼ਿਆਦਾ ਅਫਸੋਸ ਆ ਵੀ ਤੁਸੀਂ ਗੁਰੂ ਘਰ ਦੀ ਮਰਿਆਦਾ, ਮਾਨ ਮਰਿਆਦਾ ਚੇਂਜ ਕਰ ਦਿੱਤੀ, ਬਦਲ ਦਿੱਤੀ। ਤੁਸੀਂ ਸਾਡੇ ਗੁਰੂ ਘਰ ਨੂੰ ਇੱਕ ਜਲ ਦੀ ਥਾਂ ਤੇ ਇੱਕ ਨੂੰ ਤੁਸੀਂ ਪੈਪਸੀਆਂ ਕੋਕ ਦੀ ਥਾਂ ਬਦਲ ਦਿੱਤਾ, ਬਦਲ ਕੇ ਰੱਖ ਦਿੱਤਾ, ਝੰਜੋੜ ਕੇ ਰੱਖ ਦਿੱਤੀ ਮਹਾਰਾਜ ਦੀ ਮਰਿਆਦਾ। ਐਸ ਦਿਨ ਧਰਤੀ ਤੋਂ ਮਹਾਰਾਜ ਨੇ ਗਮਨ ਹੋਏ ਸੀ। ਅਫਸੋਸ ਹੋਣਾ ਚਾਹੀਦਾ ਵੀ ਮਹਾਰਾਜ ਤੁਹਾਡੇ ਵਰਗਾ ਗੁਰੂ ਸਾਨੂੰ ਸਦਾ ਸਾਨੂੰ ਸਦਾ ਚਾਹੀਦਾ। ਤੇ ਤੁਸੀਂ ਖੁਸ਼ੀਆਂ ਖੁਸ਼ੀਆਂ ਮਨਾਓ ਤਗੜੇ ਹੋ ਕੇ ਵੀ ਅਸੀਂ ਬਰਗਰ ਪੀਜ਼ੇ ਨਿਊਡਲ ਖਾ ਕੇ ਅਸੀਂ ਬੜੇ ਖੁਸ਼ ਤੇ ਬੜੇ ਅਸੀਂ ਮਨਪਸੰਦ ਅਸੀਂ ਭੋਜਨ ਖਾ ਕੇ ਬੜੀਆਂ ਖੁਸ਼ੀਆਂ ਮਨਾਉਣ ਡਏ ਆ। ਉਹ ਲੰਗਰ ਲਾਉਣਾ ਤੇ ਲੰਗਰ ਮਾਇਆ ਦੇ ਲਾ ਦਿਓ, ਲੰਗਰ ਲਾਉਣੇ ਤੇ ਮਾਇਆ ਦੇ ਲਾਓ। ਹਰੇਕ ਗਰੀਬ ਗੁਰਬਾ ਕੋਈ ਜਾਂਦਾ ਉਹਦੀ ਹਜ਼ਾਰ ਰੁਪਈਆ ਦਿਓ ਉਹਨੂੰ ਮੁੱਠ 'ਚ, ਆਹ ਫੜ ਦੋ ਹਜ਼ਾਰ ਰੁਪਈਆ ਫੜ, ਆਹ ਫੜ ਪੰਜ ਹਜ਼ਾਰ ਰੁਪਈਆ ਫੜ, ਆਹ ਦੋ ਹਜ਼ਾਰ ਰੁਪਈਆ ਫੜ, ਆਹ ਹਜ਼ਾਰ ਫੜ, ਆਹ ਲੰਗਰ ਲਾਓ, ਲਾਓ ਜੇ ਲਾਉਣੇ ਤੇ। ਪਹਿਲੀ ਗੱਲ ਮੈਂ ਕਿਹਾ ਵੀ ਮੈਂ ਹੁਣ ਕਹਿੰਦਾ ਆ ਵੀ ਹਿੰਦੂਆਂ ਵਾਸਤੇ, ਮੁਸਲਮਾਨਾਂ ਵਾਸਤੇ, ਸਿੱਖਾਂ ਵਾਸਤੇ ਸਭ ਤੋਂ ਵੱਡੀ ਮਿਸਾਲ ਦਾ ਇੱਕ ਹਸਪੀਟਲ ਤਿਆਰ ਹੋ ਜਾਣਾ ਸੀ। ਜਿੰਨੀ ਆਪਾਂ ਮਾਇਆ ਖਰਾਬ ਕਰਨ ਡਏ ਆ, ਸਾਡਾ ਬਚਨ ਆ, ਸਾਡੇ ਗੁਰੂ ਦਾ ਬਚਨ ਆ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਚਨ ਆ ਵੀ ਚੰਗਾ ਕਰਮ ਕਰਨ ਲੱਗੇ ਦੇਰ ਨਾ ਲਾਓ, ਮਾੜਾ ਕੰਮ ਕਰਨ ਲੱਗੇ ਦੇਰ ਲਾ ਦਿਓ।
ਤੇ ਹੁਣ ਤੁਸੀਂ ਕਹੋਗੇ ਕਿ ਸਾਨੂੰ ਕੋਈ ਦੁੱਖ ਆ? ਸਾਨੂੰ ਕੋਈ ਦੁੱਖ ਨਹੀਂ, ਸਾਨੂੰ ਇਹ ਦੁੱਖ ਆ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਨਸਲਕੁਸ਼ੀ ਹੋ ਰਹੀ ਆ ਤੇ ਸਾਡੇ ਲੰਗਰ ਦੀ ਮਰਿਆਦਾ ਜਿਹੜੀ ਬਦਲੀ ਜਾ ਰਹੀ ਆ। ਹੁਣ ਵੇਖੋ, ਜਿੱਥੇ ਤੁਸੀਂ ਬਰਗਰ, ਤੁਹਾਨੂੰ ਕਿੰਨੀਆਂ ਵੀਡੀਓ ਦਿਖਾਈਆਂ, ਤੁਹਾਨੂੰ ਕਿੰਨੀਆਂ ਪੋਸਟਾਂ ਪਾ ਪਾ ਕੇ ਪੇਜਾਂ ਤੇ ਦਿਖਾਈਆਂ ਕਿ ਆਹ ਵੇਖੋ ਭਈਏ ਥੁੱਕ ਰਹੇ ਨੇ ਵਿੱਚ, ਭਈਏ ਆਪਣੇ ਸ਼ਰਲੇ ਮਾਰ ਰਹੇ ਨੇ ਵਿੱਚ, ਭਈਏ ਤਮਾਕੂ ਖਾ ਰਹੇ ਨੇ, ਬੀੜੀਆਂ ਪੀ ਕੇ ਤੇ ਬੀੜੀਆਂ ਚੀਜ਼ਾਂ ਵਿੱਚ ਸੁੱਟਣ ਡਏ ਆ। ਉਹ ਹੱਥ ਦਾ ਭਈਆਂ ਦਾ ਤੁਸੀਂ ਮਾਲ ਅੱਜ ਪੀਜੇ ਤੇ ਬਰਗਰਾਂ ਦੇ ਵਿੱਚ ਯੂਜ਼ ਕਰ ਕਰਕੇ ਖਾਣ ਡਏ ਹੋ। ਤੇ ਕਿੱਥੇ ਰਹਿ ਗਿਆ ਲੰਗਰ? ਹੁਣ ਥੋੜੇ ਸਾਲਾਂ ਨੂੰ ਤੁਸੀਂ ਵੇਖਿਓ, ਤੁਹਾਨੂੰ ਗੁਰੂ ਘਰਾਂ ਦੇ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਛਕਣ ਨੂੰ ਤਾਂ ਦਾਲ ਪ੍ਰਸ਼ਾਦਾ ਨਹੀਂ ਮਿਲਣਾ, ਤੁਹਾਨੂੰ ਪ੍ਰਸ਼ਾਦਾ ਨਹੀਂ ਮਿਲਣਾ, ਤੁਹਾਨੂੰ ਬਰਗਰ ਮਿਲਿਆ ਕਰੂਗਾ, ਤੁਹਾਨੂੰ ਪੀਜ਼ਾ ਮਿਲਿਆ ਕਰੂਗਾ, ਤੁਹਾਨੂੰ ਨਿਊਡਲ ਮਿਲਿਆ ਕਰਨਗੇ, ਤੁਹਾਨੂੰ ਟਿੱਕੀਆਂ ਮਿਲਿਆ ਕਰਨਗੀਆਂ ਤੇ ਜਲ ਦੀ ਜਗ੍ਹਾ ਤੇ ਤੁਹਾਨੂੰ ਕੋਕਾ ਕੋਲਾ ਮਿਲਿਆ ਕਰੂਗਾ ਤੇ ਕੋਕਾ ਕੋਲਾ ਪੀਓ ਤਾਂ ਸੁੱਕਾ ਸਾਰਾ ਲੰਗਰ, ਆਰਟੀਫਿਸ਼ਲ ਲੰਗਰ ਤਿਆਰ ਕਰਕੇ ਤੁਹਾਡੀ ਜੇਬਾਂ ਵਿੱਚ ਤੁਹਾਨੂੰ ਨਾਲ ਦੇਣਗੇ ਕਿ ਆਹ ਫੜ ਲੈ ਜਾਓ, ਉੱਥੇ ਵੀ ਪੀ ਲਿਓ ਬੋਤਲ। ਹੁਣ ਵੇਖੋ, ਇਹ ਗਰੀਬਾਂ ਵਾਸਤੇ ਮਹਾਰਾਜ ਨੇ ਲੰਗਰ ਤਿਆਰ ਕਰ ਕੀਤਾ ਸੀ ਉਦੋਂ ਵੀ ਜਿਹੜਾ ਗਰੀਬ ਜਿਹੜੇ ਗੁਰਬੇ ਆ ਨਾ, ਇਹ ਲੰਗਰ ਉਹਨਾਂ ਦੇ ਵਾਸਤੇ ਛਕਣ ਨੂੰ ਤਿਆਰ ਕੀਤਾ। ਹੁਣ ਘਰੋਂ ਬੰਦਾ ਇੱਕ ਗੱਡੀ ਫੋਰਚੂਨਰ ਦੇ ਵਿੱਚ ਬੈਠਾ ਆ, ਮੈਂ ਆਪਣੇ ਅੱਖੀਂ ਦੇਖਿਆ, ਉਹ ਘਰੋਂ ਰੋਟੀ ਪਾਣੀ ਖਾ ਕੇ ਐਨ ਖਾ ਕੇ ਰੋਟੀ ਤੇ ਫੇਰ ਕੇ ਮੁੱਛਾਂ ਦੇ ਹੱਥ ਢਿੱਡ ਤੇ ਫੇਰ ਕੇ ਹੱਥ ਤੇ ਕਹਿੰਦਾ ਚੱਲ ਚੱਲੀਏ ਆਪਾਂ ਉਧਰ ਜਾਣਾ। ਉਹਦੀ ਗੱਡੀ ਰੋਕ ਰੋਕ ਕੇ, ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਉਹਦੀ ਗੱਡੀ ਫੋਰਚੂਨਰ ਰੋਕ ਕੇ ਉਹਦੀ ਗੱਡੀ ਦੇ ਗਾੜੀ ਥੱਲੇ ਆਉਣ ਲੰਮੇ ਪੈ ਗਏ ਆ ਵੀ ਰੋਕੋ ਗੱਡੀ। ਉਹਦੇ ਬਦੋ ਬਦੀ, ਉਹ ਸ਼ੂਗਰ ਦਾ ਮਰੀਜ਼ ਸੀ, ਬਦੋ ਬਦੀ ਉਹਨੂੰ ਇੰਨੀਆਂ ਹਰੀਆਂ ਜਲੇਬੀਆਂ ਪਾ ਕੇ ਤੇ ਇੰਨਾ ਇੱਕ ਠੰਡਾ ਫੜਾਉਣ ਡੇ ਤੇ ਪੀ ਲਾ ਤੇ ਛੇਤੀ ਮਰ। ਜੇ ਅਸੀਂ ਬੋਲਦੇ ਹਾਂ ਤਾਂ ਅਸੀਂ ਸੱਚ ਦੇ ਬੋਲਦੇ, ਫਿਰ ਕਈਆਂ ਨੂੰ ਮਿਰਚਾਂ ਲੱਗਦੀਆਂ। ਉਹ ਜੇ ਕੋਈ ਕਰਨਾ ਹੈ ਨਾ ਤੇ ਆਪਣੇ ਗਰੀਬਾਂ ਵਾਸਤੇ, ਜਿਹੜੇ ਹਸਪਤਾਲਾਂ ਦੇ ਵਿੱਚ ਗਰੀਬ ਦਵਾਈ ਦੁੱਖੋਂ ਮਰਦੇ ਨੇ, ਇਲਾਜ ਦੇ ਦੁੱਖੋਂ ਮਰਦੇ ਨੇ, ਤੁਹਾਡਾ ਉਧਰ ਨਹੀਂ ਧਿਆਨ। ਜਿਹੜੇ ਆਪਣੇ ਮਹਾਰਾਜ ਦੇ ਨਾਂ ਦੇ ਉੱਤੇ ਹਸਪਤਾਲ ਬਣਾਏ ਨੇ, ਉਹ ਜਲਾਹਾ ਘਰ ਬਣਾਏ ਨੇ, ਜਲਾਦਾਂ ਦਾ ਘਰ ਬਣਾਏ ਨੇ, ਜਲਾਦ ਘਰ ਬਣਾਏ ਨੇ, ਉੱਥੇ ਲੱਖਾਂ ਕਰੋੜਾਂ ਰੁਪਈਆ ਉਹਨਾਂ ਕੋਲ ਲੁੱਟਿਆ ਜਾ ਰਿਹਾ। ਕੀ ਆ ਜੇਕਰ ਅਸੀਂ ਅੱਜ ਆਪਣੇ ਮਹਾਰਾਜ ਦਾ ਸਾਢੇ ਚਾਰ ਸੌ ਸਾਲਾਂ ਮਨਾਉਣ ਦੇ ਤੇ ਇੱਕ ਵੱਡੀ ਮਿਸਾਲ ਕਾਇਮ ਕਰਨੀ ਚਾਹੀਦੀ ਸੀ। ਮਿਸਾਲ ਕਾਇਮ ਇਹ ਕਰਨੀ ਚਾਹੀਦੀ ਵੀ ਇੱਥੇ ਹਸਪਤਾਲ ਵੱਡੇ ਦਾ ਉਦਘਾਟਨ ਕਰਨਾ ਚਾਹੀਦਾ ਤੇ ਸਾਡਾ ਦਿਲ ਖੁਸ਼ ਹੁੰਦਾ ਵੀ ਗਰੀਬਾਂ ਵਾਸਤੇ ਤੁਸੀਂ ਕੁਝ ਕੀਤਾ, ਅੱਜ ਗਰੀਬਾਂ ਵਾਸਤੇ ਲੰਗਰ ਲਾਇਆ। ਆਹ ਸਭ ਤੋਂ ਵੱਡਾ ਲੰਗਰ ਲਾਉਂਦੇ, ਕੋਈ ਗਰੀਬ ਗੁਰਬਾ ਆਪਣੀ ਦਵਾਈ ਬੂਟੀ ਲੈ ਲੈਂਦਾ। ਵੀਰ ਨੇ ਲਿਖਿਆ ਆ ਵੀ ਬਹੁਤ ਵਧੀਆ ਗੱਲ ਹੈ, ਸੰਗਤ ਦੀ ਸੰਗਤ ਦਾ ਭਰਾ ਭਲਾ ਕਰਨਾ ਚਾਹੀਦਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਅੱਜ ਅੱਜ ਗੁਰੂ ਦੀ ਇਹ ਨਹੀਂ ਅੱਜ ਵਚਨ ਰਹਿ ਗਿਆ, ਅੱਜ ਗੁਰੂ ਦੀ ਗੋਲਕ ਅਮੀਰ ਦਾ ਮੂੰਹ ਰਹਿ ਗਿਆ। ਤੇ ਵੱਡੇ ਵੱਡੇ ਬੰਦੇ ਜਾਂਦੇ ਨੇ, ਉਹ ਗੱਡੀਆਂ 'ਚ ਉਤਰਦੇ ਨੇ, ਉਤਰ ਕੇ ਜਾ ਕੇ ਸਟੇਜ ਤੇ ਬਹਿ ਕੇ ਮਗਰ ਅਰਮਾਨ ਨਾਲ ਬਹਿੰਦੇ, ਚੱਲ ਹੁਣ ਮੇਰੇ ਗਲ 'ਚ ਫੁੱਲ ਪੈ ਜਾਣੇ ਆ ਤੇ ਆਹ ਬਾਬਾ ਜੀ ਆਏ ਆ ਜੀ, ਆਹ ਬਾਬਾ ਆਏ ਆ ਜੀ, ਆਹ ਫਲਾਨਾ ਬਾਬਾ ਹੋ ਆਇਆ ਜੀ, ਬਾਬਾ ਸੋ ਆਹ ਬਾਬਾ ਸੋ ਆ ਗਿਆ ਜੀ, ਆਹ ਬਾਬਾ ਸੋ ਆ ਗਿਆ, ਇਹਨੂੰ ਬਾਬੇ ਨੂੰ ਮਿਲੋ, ਇਹ ਬਾਬਾ ਬੜੀ ਦੂਰੋਂ ਆਇਆ ਏ।
ਉਹ ਬਾਬਿਓ, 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 ਬਾਬਾ ਬਾਬਾ ਬਾਬਿਓ, ਥੋੜਾ ਜਿਹਾ ਦਿਮਾਗ ਤੋਂ ਕੰਮ ਲਓ। ਪਹਿਲਾਂ ਤਾਂ ਬਾਬਿਆਂ ਨੇ ਸਾਡੇ ਗੁਰੂ ਘਰ ਘਰਾਂ ਦੀਆਂ ਜਿਹੜੀਆਂ ਪੁਰਾਤਨ ਨਿਸ਼ਾਨੀਆਂ ਸੀ, ਉਹਨਾਂ ਨੂੰ ਮਿਟਾ ਦਿੱਤਾ, ਖਤਮ ਕਰਕੇ ਰੱਖ ਦਿੱਤਾ। ਉਹਨਾਂ ਦੇ ਐਨ ਤੀਰਾ ਤੰਦੀ ਕਰਕੇ ਰੱਖ ਦਿੱਤਾ ਗਾਬਿਆਂ ਨੇ। ਤੇ ਹੁਣ ਬਾਬੇ ਜਿਹੜੇ ਆ ਨੌਜਵਾਨਾਂ ਨੂੰ ਠੰਡੇ ਤੇ ਬੀ ਪੀਜੇ ਤੇ ਬਰਗਰ ਤੇ ਨਿਊਡਲ ਖਵਾ ਖਵਾ ਕੇ ਮਾਰਨ ਡਏ ਆ ਵੀ ਲੀਵਰ ਫੈਟੀ ਨਾਲ ਮਰੋ, ਤੇ ਤੁਹਾਨੂੰ ਲੀਵਰ ਫੈਟੀ ਹੋ ਜਵੇ ਤੇ ਤੁਹਾਨੂੰ ਸ਼ੂਗਰ ਹੋ ਜਵੇ ਤੇ ਫਿਰ ਤੁਸੀਂ ਦਵਾਈਆਂ ਲੈਂਦੇ ਫਿਰੋ। ਮੈਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਵੀ ਬੋਲ ਪੁੱਤ ਬੋਲ, ਤਾਂ ਮੈਂ ਬੋਲਿਆ ਆ। ਮੈਂ ਨਹੀਂ ਉੱਥੇ ਗਿਆ, ਮੈਂ ਇੱਥੇ ਮਹਾਰਾਜ ਨੂੰ ਨਮਸਕਾਰ ਕੀਤੀ ਆ, ਕਿਉਂਕਿ ਮਹਾਰਾਜ ਸਾਡੇ ਕੋਲ ਹੀ ਆ, ਮਹਾਰਾਜ ਕਿਤੇ ਦੂਰ ਥੋੜੀ ਗਏ ਨੇ, ਮਹਾਰਾਜ ਇੱਥੇ ਸਾਡੇ ਕੋਲ ਨੇ। ਵੇਖ ਲਓ ਕਿੱਡੀ ਮਾੜੀ ਗੱਲ ਆ, ਜੇਕਰ ਅੱਜ ਆਪਣੇ ਗਰੀਬਾਂ ਦੇ ਵਾਸਤੇ ਕੋਈ ਹਸਪੀਟਲ ਖੋਲ੍ਹਿਆ ਹੁੰਦਾ ਨਾ ਸ੍ਰੀ ਗੋਇੰਦਵਾਲ ਸਾਹਿਬ, ਤੇ ਬੜੀ ਖੁਸ਼ੀ ਵਾਲੀ ਗੱਲ ਸੀ। ਅੱਜ ਖਾ ਕੇ ਸਵੇਰੇ ਗੋਹਾ, ਅੱਜ ਖਾ ਕੇ ਸਵੇਰੇ ਗੋਹਾ। ਕਰੋ ਗੱਲ, ਇਹ ਝੂਠ ਆ। ਹਿੰਦੂ ਦੱਸਦੇ, ਮੁਸਲਮਾਨ ਦੱਸਦੇ, ਸਿੱਖ ਦੱਸਦੇ, ਈਸਾਈ ਦੱਸਦੇ ਕਿ ਇਹ ਗੱਲ ਚੰਗੀ ਆ? ਬਿਲਕੁਲ ਬੈਡ ਗੱਲ ਆ, ਬੈਡ ਗੱਲ। ਆਰ ਐਸ ਐਸ ਨੇ ਲੰਗਰ ਤੁਹਾਨੂੰ ਲਾ ਕੇ ਖਵਾਏ ਆ ਤੇ ਉਹ ਤੁਹਾਡੇ ਸਪਰਮ ਜਿਹੜੇ ਖਤਮ ਕਰ ਰਹੇ ਆ ਵੀ ਜਿਹੜੇ ਬੱਚਾ ਪੈਦਾ ਨਾ ਨੌਜਵਾਨ ਸਾਡੇ ਸਿੱਖ punjabi ਕਰ ਸਕਣ। ਤੇ ਬੇਬੀ ਟੈਸਟ ਟਿਊਬਾਂ ਜਿਹੜੀਆਂ ਉਹ ਵੀ ਤੁਹਾਡੇ ਵਾਸਤੇ ਜ਼ਿਆਦੀਆਂ ਖੋਲ ਕੇ ਰੱਖੀਆਂ ਆ ਕਿ ਭਈਆਂ ਦਾ ਸਪਰਮ ਪੈਦਾ ਕਰਕੇ ਤੇ ਤੁਸੀਂ ਆਪਣੇ ਘਰ 'ਚ ਬੱਚੇ ਪੈਦਾ ਕਰੋ। ਤੇ ਸਮਝੋ ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਬਰਗਰ, ਪੀਜੇ, ਨਿਊਡਲ, ਸਮੋਸੇ, ਟਿੱਕੀਆਂ, ਕੋਕਾ ਕੋਲਾ, ਇਹਨਾਂ ਦਾ ਵਿਰੋਧ ਕਰੋ, ਠੋਕ ਕੇ ਵਿਰੋਧ ਕਰੋ। ਇਹ ਸਾਡੇ ਗੁਰੂ ਦੀ ਮਰਿਆਦਾ ਦੇ ਉਲਟ ਆ, ਸਾਡੇ ਗੁਰੂ ਦੀ ਮਰਿਆਦਾ ਦੇ ਉਲਟ ਕੰਮ ਹੋ ਰਿਹਾ। ਬਰਗਰ ਪੀਜੇ ਸਾਡੇ ਗੁਰੂ ਘਰਾਂ ਦੇ ਵਿੱਚ ਨਹੀਂ ਆਉਣੇ ਚਾਹੀਦੇ। ਇਹ ਭਈਏ ਤੁਹਾਨੂੰ ਤਮਾਕੂ ਖਵਾ ਰਹੇ, ਤਮਾਕੂ, ਤੁਹਾਨੂੰ ਬੀੜੀਆਂ ਖਵਾ ਰਹੇ, ਬੀੜੀਆਂ ਤਮਾਕੂ ਮਲ ਮਲ ਕੇ ਥੁੱਕਣ ਡੇ ਵਿੱਚ। ਉਹ ਬਰਗਰ, ਪੀਜੇ, ਡਬਲ ਰੋਟੀਆਂ, ਨਿਊਡਲ, ਜਿਹੜੀਆਂ ਡਬਲ ਰੋਟੀਆਂ ਖਾਂਦੇ ਚ ਭਈਏ ਖਾਸ ਤੌਰ ਤੇ ਕੰਮ ਕਰਦੇ ਨੇ। ਇਹ ਨਾ ਸੋਚੋ ਵੀ ਤੁਹਾਨੂੰ ਗਾਤਰਿਆਂ ਵਾਲੇ ਜਿਹੜੇ ਸਿੰਘ ਜਿਹੜੇ ਆ ਉਹ ਤੁਹਾਨੂੰ ਬਰਗਰ ਪੀਜੇ ਡਏ ਆ ਤੁਹਾਨੂੰ ਤਿਆਰ ਕਰਕੇ, ਬਰਗਰ ਪੀਜੇ ਤੁਹਾਡੇ ਵਾਸਤੇ ਤਿਆਰ ਕਰਕੇ ਤੁਹਾਨੂੰ ਦੇਣ ਡਏ ਆ ਵੀ ਤੁਸੀਂ ਉਹ ਛਕਣ ਡਏ ਆ। ਇੱਥੇ ਜਿੰਨੇ ਵੀ ਗਾਤਰੇ ਵਾਲੇ ਸਿੰਘ ਨੇ, ਸਿੰਘਣੀਆਂ ਨੇ, ਵੱਡੇ ਵੱਡੇ ਆਪਣੇ ਵੀਰ ਹੋਰ ਵੀ ਭਰਾ ਨੇ, ਸਾਰੇ ਇਸ ਚੀਜ਼ ਦਾ ਵਿਰੋਧ ਕਰੋ। ਇਹ ਵੀਡੀਓ ਨੂੰ ਤੋੜ ਬੜਾ ਤੋੜ ਸ਼ੇਅਰ ਕਰਕੇ ਪਹੁੰਚਾਇਓ ਕਿ ਸ਼ਰਮ ਕਰੋ ਥੋੜੀ ਬਲੀ।
ਸਾਡੇ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਲੰਗਰ ਦੀ ਜਿਹੜੀ ਮਰਿਆਦਾ, ਉਸ ਨੂੰ ਐਨ ਉਹਦਾ ਮਲੀਆ ਮੇਟ ਕਰਕੇ ਰੱਖ ਦਿੱਤਾ, ਐ ਖਤਮ ਕਰਕੇ ਰੱਖ ਦਿੱਤਾ ਮਰਿਆਦਾ ਨੂੰ। ਅੱਗੇ ਜਾਈਦਾ ਸੀ ਤੇ ਜਾ ਕੇ ਰਮਾਨ ਨਾਲ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ, ਰਮਾਨ ਨਾਲ ਪ੍ਰਸ਼ਾਦਾ, ਤੇ ਇੱਕ ਨਾਲ ਚੌਲ ਬਣੇ ਹੁੰਦੇ ਜਾਂ ਲੂਣ ਵਾਲੇ ਤੇ ਜਾਂ ਮਿੱਠੇ ਚੌਲ ਤੇ ਜਾਂ ਗੁੜ ਵਾਲੇ ਚੌਲ ਬਣੇ ਹੁੰਦੇ, ਤੇ ਖਾ ਕੇ ਪ੍ਰਸ਼ਾਦਾ ਤੇ ਐਨ ਆਨੰਦ ਆਉਂਦਾ ਸੀ, ਐਨ ਠੰਡਾ ਪਾਣੀ ਪੀ ਕੇ ਤੇ ਐਨ ਮਨ ਵਧੀਆ ਖੁਸ਼ ਹੁੰਦਾ। ਹੁਣ ਹੁਣ ਲੋਕਾਂ ਨੇ ਪਖੰਡਵਾਦ ਤੋੜਤਾ ਲੰਗਰ ਦੇ ਨਾਂ ਤੇ। ਬਰਗਰ, ਪੀਜੇ, ਸਮੋਸੇ, ਨਿਊਡਲ ਤੇ ਆ ਜਿਹੜੇ ਕੋਕਾ ਕੋਲਾ, ਲਿਮਕਾ, ਇਹਨਾਂ ਦੇ ਵਿੱਚ ਅਨ ਹੱਦੋਂ ਵੱਧ ਸ਼ੂਗਰ ਆ। ਜਸਬੀਰ ਸਿੰਘ ਜੀ ਕਹਿੰਦੇ ਆ ਵੀ ਆਰਐਸਐਸ ਦਾ ਨਾਂ ਵਰਤੋ, ਅਸੀਂ ਖੁਦ ਹੀ ਆਪਣੇ ਵੈਰੀ ਬਣੇ ਆ। ਹਾਂ, ਤੇ ਉਹ ਵੀ ਸੋਚ ਉਹਨਾਂ ਦੀ ਚੱਲ ਰਹੀ ਵੀਰ ਜੀ, ਸੋਚ ਉਹਨਾਂ ਦੀ ਚੱਲ ਰਹੀ ਆ। ਤੇ ਸਾਡੇ ਜਿਹੜੇ ਆਰ ਆਮ ਬੰਦੇ ਆ ਨਾ, ਅਸੀਂ ਖੁਦ ਹੀ ਆਪਣੇ ਪੰਥ ਦੇ, ਖੁਦ ਹੀ ਆਪਣੇ ਕੌਮ ਦੇ ਵੈਰੀ ਹੋ ਕੇ ਬੈਠੇ ਨੇ। ਤੇ ਤੁਸੀਂ ਭਾਵੇਂ ਜੋ ਮਰਜ਼ੀ ਲਿਖਿਓ, ਆਪਾਂ ਸੱਚ ਬੋਲਦਾ। ਸਾਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਬੋਲੋ, ਅਸੀਂ ਬੋਲੇ ਆ ਤੇ ਇਹ ਸੱਚ ਆ ਗੱਲ। ਤੇ ਥੋੜੇ ਟਾਈਮ ਨੂੰ ਤੁਹਾਨੂੰ ਇਹ ਪ੍ਰਸ਼ਾਦਾ ਨਹੀਂ ਮਿਲਿਆ ਕਰਨਾ, ਤੁਹਾਨੂੰ ਐਨ ਪੀਜ਼ਾ ਖਾ ਲਓ, ਬਰਗਰ ਖਾ ਲਓ, ਟਿੱਕੀ ਖਾ ਲਓ, ਸਮੋਸਾ ਖਾ ਲਓ, ਪਾਣੀ ਹੈ ਨਹੀਂਗਾ, ਆ ਕੋਕਾ ਕੋਲਾ ਪੀ ਲਓ, ਬਸ। ਇਹ ਇਹੋ ਇੱਕ ਲੰਗਰ ਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਸੀ, ਜਿਹਨੂੰ ਲੰਗਰ ਨੂੰ ਅਸੀਂ ਖਾ ਕੇ ਤੇ ਆਪਣਾ ਤਨ ਮਨ ਨਿਰਮਲ ਕਰਦੇ ਸੀ ਤੇ ਵਾਹਿਗੁਰੂ ਦੇ ਗੁਣ ਗਾਈਦੇ ਸੀ। ਇਹ ਲੰਗਰ ਬਰਗਰ ਪੀਜ਼ੇ ਖਾ ਕੇ ਡਾਕਟਰਾਂ ਦੇ ਗੁਣ ਗਾਓਗੇ ਕਿ ਮੈਂ ਤੇ ਫਲਾਨੇ ਉੱਥੋਂ ਦਵਾਈ ਲਿਆਂਦੀ। ਫਿਰ ਬੀਬੀਆਂ ਜਿਹੜੀਆਂ ਕਦੀ ਖੰਡ ਦੇ ਲਾਗੇ ਨਾ ਗਈਆਂ, ਉਹ ਵੀ ਉੱਥੇ ਜਲੇਬੀ ਨੂੰ ਏਦਾਂ ਫੜ ਕੇ ਖਾਂਦੀਆਂ ਨਹੀਂ, ਉੱਥੇ ਮੈਂ ਜਲੇਬੀਆਂ ਖਾਧੀਆਂ, ਮੈਂ ਬੜੀਆਂ ਹੀ ਸਵਾਦ ਸੀ ਜਲੇਬੀਆਂ ਤੇ। ਹਾਂ ਹਾਏ, ਇੱਦਾਂ ਦੇ ਲੰਗਰ ਚਾਹੀਦੇ ਹੀ। ਹੁਣ ਤਾਂ ਸੁੱਕਾ ਸਾਣਾ ਹੀ ਆ, ਮੈਂ ਵੀ ਦੋ ਪੀਜੇ ਖਾ ਆਈ ਆ। ਹਾਂ ਹਾਏ, ਤੂੰ ਮੈਨੂੰ ਨੀ ਦੱਸਿਆ ਹਰਾਮਜ਼ਾਦੀਏ, ਮੈਂ ਵੀ ਜਾਣਾ ਸੀ। ਹੱਦ ਹੋ ਗਈ ਏ ਤੇਰੇ ਵਾਲੀ, ਮੈਨੂੰ ਕਿਉਂ ਨੀ ਦੱਸਿਆ? ਨਹੀਂ ਅੰਨੀਏ, ਉੱਥੇ ਤੇ ਕੋਕਾ ਕੋਲਾ ਬੜਾ ਪਿਉਣ ਡਏ ਆ, ਉੱਥੇ ਤੇ ਲਿਮਕੇ ਬੜੇ ਪਿਉਣ ਡਏ ਆ। ਮੈਂ ਨਾਲੇ ਪੀ ਆਈ ਆ ਤੇ ਨਾਲੇ ਮੈਂ ਚਾਰ ਪੰਜ ਨਾਲ ਵੀ ਲੈ ਆਈ ਹਾਂ। ਆਹੋ, ਪੀ ਕੇ ਵੀ ਆਈ ਆ, ਮੈਂ ਨਾਲ ਵੀ ਲੈ ਆਈ ਆ। ਤੇ ਕੱਲ ਨੂੰ ਫੇਰ ਬਾਬਿਆਂ ਨੇ ਲਾਉਣੇ ਹੀ ਉੱਥੇ ਕੋਕੇ ਕੋਲੇ। ਤੇ ਜੇ ਦੁਕਾਨ ਤੇ ਜਾਣ ਜਾਈਏ ਤੇ ਨੱਬੇ ਰੁਪਈਆਂ ਦਾ ਦਿੰਦੇ ਹੀ ਉਹ। ਉੱਥੇ ਲੈ ਆ ਪੰਜ ਸੱਤ, ਇੱਕ ਝੋਲਾ ਵੱਡਾ ਲੱਲਾ, ਉਹ ਚ ਪੰਜ ਸੱਤ ਪੈ ਜਾਣਗੇ ਇਕੱਠੇ। ਹੜਦੂ ਲਾਹਨਤ ਯਾਰ, ਕੀ ਕਹੀਏ ਯਾਰ, ਕੀ ਕਹੀਏ ਯਾਰ। ਹੋਰ ਖਾਓ ਫਾਸਟ ਫੂਡ, ਮੁੜ ਕੇ ਡਾਕਟਰਾਂ ਦੇ ਵਾਸਤੇ। ਹੁਣ ਜੇ ਇਹ ਜਿਹੜੇ ਫਾਸਟ ਫੂਡ ਖਵਾਉਣ ਵਾਲੇ ਬਾਬੇ ਆ ਨਾ, ਗਾਬੇ, ਮੈਂ ਗਾਬਿਆਂ ਨੂੰ ਕਹਿਣਾ ਚਾਹੁੰਦਾ, ਫਾਸਟ ਫੂਡ ਇਹਨਾਂ ਲੋਕਾਂ ਨੂੰ ਖਵਾਓ, ਇਹਨਾਂ ਨੂੰ ਲੰਗਰ ਖਵਾਓ ਫਾਸਟ ਫੂਡ ਵਾਲਾ, ਪਰ ਇਹਨਾਂ ਦੇ ਵਾਸਤੇ ਇੱਕ ਹਸਪਤਾਲ ਵੀ ਖੋਲੋ ਜਿਹਦੇ ਵਿੱਚ ਤੁਸੀਂ ਇਲਾਜ ਵੀ ਕਰਨਾ ਹੈ, ਦਵਾਈ ਵੀ ਦੇਣੀ ਹੈ।
ਉਹ ਲੰਗਰ ਲਾਉਣਾ ਤਾਂ ਮਾਇਆ ਦਾ ਲੰਗਰ ਲਾਓ, ਮਾਇਆ ਦਾ ਲੰਗਰ ਲਾਓ, ਮਾਇਆ ਦਾ। ਕਿਸੇ ਗਰੀਬ ਭੈਣ, ਧੀ ਭੈਣ ਦੀ ਕੋਈ ਸ਼ਾਦੀ ਨਹੀਂ ਹੋ ਰਹੀ, ਉਹਦੀ ਸ਼ਾਦੀ ਕਰਵਾਓ। ਹੁਣ ਵੱਡੇ ਵੱਡੇ ਬਾਬੇ ਕੋਲ ਜਾ ਕੇ ਕਹੋ ਨਾ, ਬਾਬਾ ਜੀ ਮੈਂ ਨਾ ਮਾੜਾ ਜਿਹਾ ਆਪਣਾ ਕੰਮ ਕਰਾਉਣਾ ਘਰ ਦਾ ਥੋੜ੍ਹਾ ਜਿਹਾ, ਤੇ ਮੈਨੂੰ ਨਾ ਦਸ ਕੁ ਹਜ਼ਾਰ ਰੁਪਈਆ ਚਾਹੀਦਾ, ਮੇਰੇ ਬਾਲਾ ਟੁੱਟ ਗਏ ਸੀ ਤੇ ਬਾਲੇ ਟੁੱਟ ਕੇ ਛੱਤ ਡਿੱਗ ਕੇ ਨਿਆਣੇ ਨਿੱਕੇ ਦੇ ਸੱਟ ਲੱਗ ਗਈ ਸੀ ਤੇ ਸਿਰ ਪਾੜ ਗਿਆ ਸੀ ਬਾਬਾ ਜੀ। ਉਹਨਾਂ ਨੇ ਪਤਾ ਗਾੜੀਆਂ ਕੀ ਕੀ ਕਹਿਣਾ ਬਾ ਗਾਬਿਆਂ ਨੇ, ਉਹ ਵੀਰਾ ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ, ਆਪਣੇ ਆਪ ਮਿਹਨਤਾਂ ਕਰੋ, ਆਪਣਾ ਕੰਮ ਕਰੋ ਜਾ ਕੇ, ਆਪਣਾ ਕੰਮ ਕਰੋ ਜਾ ਕੇ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਨਾ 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 ਨਾ, ਆਪਣਾ ਕੰਮ ਕਰੋ, ਸਾਡੇ ਤੇ ਗੁਰੂ ਘਰ ਦੀਆਂ ਇਮਾਰਤਾਂ ਬਣਨ ਵਾਲੀਆਂ ਪਈਆਂ, ਤੁਸੀਂ ਵਿੱਚੇ ਆ ਕੇ ਪੈਸੇ ਮੰਗਣ ਵਾਸਤੇ। ਨਾ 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 ਨਾ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ। ਨਾ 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 ਨਾ, ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ ਹੁੰਦੇ। ਤਾਂ ਬਾਬੇ ਦੇ ਥੱਲੇ ਬੈ- ਗੱਡੀ ਪਤਾ ਕਿੱਡੀ ਹੁੰਦੀ ਆ? ਇੱਕ ਕਰੋੜ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੱਡੀ ਥੋੜ੍ਹੀ ਦੇ ਕੇ ਉਹਨੇ ਤੁਸੀਂ। ਉਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੈਸੇ ਥੋੜ੍ਹੀ ਮੰਗਦੇ ਆ ਉੱਥੇ ਤੇ ਭਾਵੇਂ ਉੱਦਾਂ ਬਹੁਤ ਜਾ ਕੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਆ ਜਾਓ, ਕੋਈ ਚੱਕਰ ਨਹੀਂ ਗਾ, ਲੰਗਰ ਵੀ ਨਾ ਖਾਓ। ਉਹ ਜਿੰਨੇ ਰੋਟੀ ਖਾਧੀ ਹੁੰਦੀ ਉਹਦਾ ਵੀ ਢਿੱਡ ਐ ਡਮੂਸ ਕਰ ਦਿੰਦੇ ਆ, ਉਹਦੀ ਵੀ ਢਿੱਡੀ ਮਦਰੂਸ ਕਰਦੇ ਆ ਫੜ ਕੇ, ਉਹ ਖਾ ਲਾ ਖਾ ਲਾ, ਉਹ ਖਾ ਲਾ ਖਾ ਲਾ, ਉਹ ਖਾ ਲਾ ਖਾ ਲਾ। ਹੱਦ ਹੋ ਗਈ ਯਾਰ, ਕੀ ਕਰੀਏ ਇਲਾਜ ਇਹੋ ਜਿਹੇ ਲੋਕਾਂ ਦਾ ਯਾਰ, ਯਮਲੇ ਲੋਕ। ਲੀਵਰ ਫੈਟੀਆਂ ਲੋਕਾਂ ਨੂੰ ਤੁਸੀਂ ਕਰ ਦਿੱਤੀਆਂ, ਉਹ ਬਰਗਰ ਪੀਜੇ ਫਾਸਟ ਫੂਡ ਖਵਾ ਕੇ ਤੁਸੀਂ ਲੋਕਾਂ ਨੂੰ ਮਾਰਤਾ। ਮੁੜ ਕੇ ਲੱਭਦੇ ਆ ਸੰਤਾਨ ਨਹੀਂ ਪੈਦਾ ਹੋਈ, ਅੱਜ ਬਾਬਾ ਜੀ ਅੱਠ ਸਾਲ ਹੋ ਗਏ ਆ। ਤੇ ਇੱਕ ਥਾਂ ਤੇ ਮੈਂ ਆਪਣਾ ਗਿਆ ਕਿਤੇ ਸੱਜਣ ਮਿੱਤਰ ਕੋ, ਉਹਨੇ ਦੁਕਾਨ ਖੋਲ੍ਹੀ ਆ, ਉਹਦੇ ਦੁਕਾਨ ਖੋਲ੍ਹੀ ਉਹਨੇ ਆ ਜਿਹੜੀ ਫੋਟੋ ਕਾਪੀ ਕਰਨ ਵਾਲੀ, ਉਹਦੀ ਫੋਟੋ ਕਾਪੀਆਂ ਕਰਨ ਵਾਲੇ ਤੇ ਕਾਗਜ਼ ਕੂਜ ਉਹਦੇ ਸਮਾਨ ਘੱਟ ਹੀ, ਤੇ ਉਹਨੇ ਠੰਡਿਆਂ ਦੀਆਂ ਬੋਤਲਾਂ ਪੀ ਪੀ ਕੇ ਸ਼ਦਾਈ ਨੇ ਤਾਂ ਐਡਾ ਡਰਮ ਭਰਿਆ। ਉਹ ਮੈਂ ਕਿਹਾ ਆਹ ਭਰਾਵਾ ਕੌਣ ਪੀਂਦਾ? ਉਹ ਕਹਿੰਦਾ ਬਾਬਾ ਜੀ ਅਸੀਂ ਪੀਦਾ ਆ। ਮੈਂ ਵਿਆਹ ਹੋ ਗਿਆ ਆ? ਕਹਿੰਦਾ ਵਿਆਹ ਤਾਂ ਹੋ ਗਿਆ। ਮੈਂ ਬੱਚੇ ਕਿੰਨੇ ਆ? ਕਹਿੰਦਾ ਬੱਚਾ ਬੁੱਚਾ ਨਹੀਂ ਹਜੇ ਹੈਗਾ, ਸੱਤਵਾਂ ਸਾਲ ਜਾਣ ਡਿਆ। ਮੈਂ ਠੰਡੇ ਪੀਆ ਕਰ ਹੋਰ ਫਿਰ। ਕਹਿੰਦਾ ਇਹਨਾਂ ਠੰਡਿਆਂ ਦਾ ਕੀ ਮਤਲਬ ਹੁੰਦਾ ਆ? ਮੈਂ ਬਸ ਜਦੋਂ ਠੰਡੇ ਪੀਣੇ ਛੱਡ ਦੇਗਾ ਫਿਰ ਬੱਚੇ ਵੀ ਪੈਦਾ ਹੋ ਜਾਣਗੇ। ਕਹਿੰਦਾ ਵਾਹ ਜੀ ਬਾਬਾ ਜੀ, ਤੁਸੀਂ ਤਾਂ ਮੈਨੂੰ ਇੱਕ ਵੱਡੀ ਗੱਲ ਦੱਸਤੀ ਜੇ। ਤੇ ਮੈਂ ਕਿਹਾ ਬਸ ਭਰਾਵਾ ਫਿਰ ਇਹੋ ਗੱਲਾਂ ਆ। ਤੇ ਜੇਕਰ ਨਿਹੰਗ ਸਿੰਘ ਬੱਕਰਾ ਝਟਕਾ ਲੈਂਦੇ ਆ, ਉੱਥੇ ਸਾਰੇ ਜਾਣੇ ਕਿੰਤੂ ਪਰੰਤੂ ਕਰਦੇ ਆ। ਹਾਂ, ਵੀਰ ਨੇ ਲਿਖਿਆ, ਜਸਬੀਰ ਸਿੰਘ ਨੇ, ਵੀ ਜੇਕਰ ਹਸਪਤਾਲ ਦੇ ਵੱਡਾ ਉਦਘਾਟਨ ਅੱਜ ਕਰ ਦਿੰਦੇ, ਮੈਂ ਵੀ ਕਹਿਣ ਡਿਆ ਆ, ਵੱਡਾ ਵੱਡਾ ਉਦਘਾਟਨ ਕਰ ਦਿੰਦੇ ਨਾ, ਅੱਜ ਸਾਰੇ ਥਾਂ ਮੀਡੀਆ ਤੇ ਸਾਡੀਆਂ ਗੱਲਾਂ ਤੇ ਚਰਚੇ ਚੱਲਣੇ ਵੀ ਸਿੱਖਾਂ ਨੇ ਵੀਹ ਕਰੋੜ ਰੁਪਈਏ ਦਾ ਹਸਪਤਾਲ ਖੋਲ੍ਹਿਆ ਗਰੀਬਾਂ ਵਾਸਤੇ ਫ੍ਰੀ, ਪਰਚੀ ਦਾ ਪੈਸਾ ਵੀ ਨਹੀਂ, ਦਵਾਈ ਦਾ ਪੈਸਾ ਨਹੀਂ, ਆਪਰੇਸ਼ਨ ਦਾ ਪੈਸਾ ਨਹੀਂ, ਇੱਕ ਰੁਪਈਏ ਦਾ ਖਰਚਾ ਨਹੀਂ। ਡਾਕਟਰ ਉਸ ਵੇਲੇ ਇੰਨੇ ਚੰਗੇ ਕਿ ਮਰੀਜ਼ ਨੂੰ ਹੱਥਾਂ 'ਤੇ ਚੁੱਕ ਲੈਂਦੇ ਵੀ ਆਓ ਜੀ, ਇਹ ਗੁਰੂ ਨਾਨਕ ਦਾ ਘਰ ਆ।
ਕੀ ਕਰੇ ਯਾਰ, ਇਹੋ ਜਿਹੀ ਕੌਮ ਨੂੰ ਮੱਤ ਕੌਣ ਦੇਵੇ? ਸੁਮੱਤ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇਣ। ਤੇ ਬਾਕੀ ਭਰਾਵੋ, ਬੋਲਿਆ ਚਾਲਿਆ ਮਾਫ ਕਰਿਓ, ਜੇ ਬੋਲਿਆ ਗਲਤ ਬੋਲਿਆਗਾ ਤਾਂ ਮਾਫ ਕਰਿਓ, ਤੇ ਪਰ ਗੱਲਾਂ ਸੱਚੀਆਂ ਜੇ। ਮੈਂ ਆਪਣੇ ਦਿਲ ਦੀ ਆਵਾਜ਼ ਕਹਿਤੀ ਆ। ਤੇ ਬਚ ਕੇ ਰਹੋ ਇਹੋ ਜਿਹੇ ਆਰ ਐਸ ਦੇ ਲੰਗਰ ਤੋਂ। ਇਹ ਖੁਦ ਹੀ ਆਰ ਐਸ ਐਸ ਵਾਲੇ ਬਣ ਗਏ ਆ, ਉਹਨਾਂ ਦੀ ਇਹ ਸੋਚ ਨੂੰ ਫੋਲੋ ਕਰਨ ਡਏ ਨੇ ਬਾਬੇ ਗਾਬੇ ਇਹਨਾਂ ਨੂੰ।